ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਖੜ੍ਹੇ ਹਾਂ Field Ganj ਲੁਧਿਆਣੇ ਤੇ ਅੱਜ ਤੁਹਾਨੂੰ ਹੋਰ ਦਿਖਾਉਂਦੇ ਆਪਾਂ ਕਾਸਮੈਟਿਕ ਦਾ ਸਮਾਨ। ਬਾਈ।
ਆ ਪਾਰਕ ਐਵਨਿਊ ਆ ਗਿਆ, ਦੋ ਸੌ ਵੀਹ ਰੁਪਏ ਐਮ ਆਰ ਪੀ, ਪਚੱਤਰ ਰੁਪਏ।
ਹਾਂਜੀ। Okay.
M R P check ਕਰੋ, ਦੋ ਸੌ ਵੀਹ ਰੁਪਏ, ਪਚੱਤਰ ਰੁਪਏ ਦਾ ਪੈਣਾ।
ਠੀਕ ਆ ਬਾਈ।
ਠੀਕ ਹੋ ਗਿਆ। ਆ ਸਾਰੇ ਛੋਟੇ ਪਰਫਿਊਮ ਹੈ, ਆ ਛੋਟੇ ਛੋਟੇ ਪਰਫਿਊਮ ਹੈ, ਪੱਚੀ ਪੱਚੀ ਰੁਪਏ, ਤੀਹ ਤੀਹ ਰੁਪਏ।
ਹਾਂਜੀ।
ਬਹੁਤ ਮਾਲ ਪਿਆ, ਢੇਰ ਲੱਗਾ ਪਿਆ, ਜਿੰਨਾ ਮਰਜ਼ੀ।
ਠੀਕ ਆ ਬਾਈ।
ਸਾਰਾ ਸਟੋਰ ਲੱਗਾ ਨਿੰਜਨ ਦਾ, ਨਿੰਜਨ ਦਾ ਕਾਊਂਟਰ ਲੱਗਾ ਪੈਂਤੀ ਲੈਸ ਤੇ, ਜਿੰਨਾ ਮਰਜ਼ੀ ਮਾਲ ਚੱਕੋ।
ਓਕੇ ਬਾਈ। ਠੀਕ ਆ ਬਾਈ। ਓਕੇ।
ਇੱਧਰ ਆਸਤਾਬੇਰੀ ਦੇ ਫੇਸ ਵਾਸ਼ ਆ ਗਏ ਪੰਜਾਹ ਪਰਸੈਂਟ ਲੈਸ ਤੇ।
ਓਕੇ ਬਾਈ।
ਐਮ ਆਰ ਪੀ ਹੈਗੀ ਹੈ ਇੱਕ ਸੌ ਅੱਸੀ ਰੁਪਏ, ਨੱਬੇ ਰੁਪਏ ਦਾ ਪੀਸ।
ਹਾਂਜੀ। ਓਕੇ ਬਾਈ।
ਠੀਕ ਹੈ। ਆਸਤਾ ਸਨ ਲੱਗੇ ਆ, ਇਹ ਇਹਦੇ ਤੇ ਐਮ ਆਰ ਪੀ ਹੈਗੀ ਹੈ ਤਿੰਨ ਸੌ ਪਚੱਤਰ ਰੁਪਏ ਐਮ ਆਰ ਪੀ, ਇੱਕ ਸੌ ਸੱਠ ਰੁਪਏ ਦਾ।
ਹਾਂਜੀ। ਓਕੇ ਬਾਈ।
ਫੇਸ ਵਾਸ਼ ਆ ਗਏ, ਹੁਣ ਗਰਮੀ ਹੈ, ਨੀਮ face wash, lemon face wash.
ਹਾਂਜੀ। Okay.
ਇਹ ਦੇਖੋ, ਇੱਕ ਸੌ ਪਚਾਨਵੇਂ ਰੁਪਏ ਐਮ ਆਰ ਪੀ, ਫਰੈਸ਼ ਰੇਟ ਦਾ ਮਾਲ ਚਾਲੀ ਰੁਪਏ।
ਹਾਂਜੀ ਵੀਰੇ। ਓਕੇ।
ਦੇਖੋ ਸਕਰਬ ਆ ਗਿਆ, ਦੋ ਸੌ ਰੁਪਏ ਦਾ ਸੇਲ ਕਰੋ, ਚਾਲੀ ਰੁਪਏ, ਡੀ ਦਸ ਸਕਰਬ ਚਾਲੀ ਰੁਪਏ ਦਾ ਸਿਰਫ।
ਹਾਂਜੀ। ਓਕੇ ਬਾਈ।
ਇਧਰੋਂ ਇਹ ਡਾਕਟਰ ਰੈਸ਼ਲ ਦੀ ਕਿੱਟ ਆ ਗਈ,
ਓਕੇ ਬਾਈ। ਕਾਹਦੇ ਲਈ ਹੁੰਦੀ ਹੈ?
ਡਾਕਟਰ ਰੈਸ਼ਲ ਦਾ ਫੇਸ਼ੀਅਲ ਹੈ, ਇਹ ਛੋਟਾ ਪੈਕ ਆ ਗਿਆ, ਤੁਹਾਨੂੰ ਇੱਕ ਸੌ ਤੀਹ ਰੁਪਏ ਦਾ ਸੈੱਟ ਪੈਣਾ।
ਓਕੇ। ਓਕੇ ਬਾਈ।
ਇੱਕ ਫੇਸ਼ੀਅਲ ਕਿੱਟ ਇੱਕ ਸੌ ਤੀਹ ਰੁਪਏ ਦੀ ਡਾਕਟਰ ਰੈਸ਼ਲ ਦੀ।
ਓਕੇ ਬਾਈ।
ਆਹ ਦੇਖੋ, ਡਾਕਟਰ ਰੈਸ਼ਲ ਦੀ ਕਿੱਟ ਹੈ, ਇੱਕ ਸੌ ਤੀਹ ਰੁਪਏ ਦੀ ਕਿੱਟ ਹੈ ਪੂਰੀ ਪੂਰੀ।
ਪੂਰੀ ਨਹੀਂ ਕਿੰਨੇ ਦੀ ਆ? ਨਹੀਂ ਕਿੰਨੇ ਦਾ ਕੀ ਹਿਸਾਬ ਕਿਤਾਬ ਆ?
ਬਾਜ਼ਾਰ ਤੁਹਾਨੂੰ ਇੱਕ ਪੀਸ ਜਾਰ ਦਾ ਸੌ ਰੁਪਏ ਦਾ ਮਿਲਣਾ ਹੈ, ਆਪਾਂ ਤੁਹਾਨੂੰ ਇੱਕ ਸੌ ਤੀਹ ਰੁਪਏ ਦੀ ਪੂਰੀ ਕਿੱਟ।
ਬੱਲੇ, ਪੂਰੀ Kit, okay.
ਠੀਕ ਹੈ ਜੀ। ਆਹ ਦੇਖੋ ਵਾਟਿਕਾ ਵਗੈਰਾ ਆ ਗਏ ਹੈ ਪੰਜਾਹ ਪਰਸੈਂਟ ਲੈਸ ਤੇ, ਸ਼ੈਂਪੂ ਪੰਜਾਹ ਪਰਸੈਂਟ ਲੈਸ ਤੇ।
ਪੰਜਾਹ ਪਰਸੈਂਟ ਤੇ। ਓਕੇ।
ਇਹ ਉੱਪਰ ਫੇਸ ਵਾਸ਼ ਆਇਆ ਨਵਾਂ, ਇਹ ਮੂਨ ਸਟਾਰ ਫੇਸ ਵਾਸ਼ ਹੈ।
ਹਾਂ ਬਾਈ।
ਤੁਸੀਂ ਸਾਢੇ ਤਿੰਨ ਸੌ ਦਾ ਇੱਕ ਲੈਣਾ ਨਾ, ਦੋ ਸੌ ਦੇ ਦੋ।
ਹਾਂਜੀ। ਓਕੇ ਬਾਈ।
ਨਾਲੇ ਫੋਮਿੰਗ ਫੇਸ ਵਾਸ਼ ਹੈ, ਸਭ ਤੋਂ ਵੱਡੀ ਗੱਲ।
ਠੀਕ ਆ ਵੀਰੇ।
ਤੁਹਾਨੂੰ ਇੱਧਰ ਆਓ, ਹੁਣ ਗਰਮੀਆਂ ਨੇ, ਗਰਮੀਆਂ 'ਚ ਪਾਊਡਰ ਆ ਗਏ,
ਹਾਂਜੀ। ਹਾਂਜੀ ਬਾਈ।
ਪਿਓਰ ਰੂਟ ਕੰਪਨੀ ਦਾ ਜਾਰ, ਚੌਵੀ ਪੀਸਿਸ ਜਾਰ ਤੁਹਾਨੂੰ ਕਿੰਨੇ ਦਾ ਪੈਣਾ?
ਹਾਂਜੀ।
ਸੌ ਰੁਪਏ ਦਾ।
ਓਕੇ ਬਾਈ, ਪੂਰਾ ਡੱਬਾ ਹੀ?
ਪਿਓਰ ਰੂਟ ਕੰਪਨੀ ਦਾ, ਹਾਂ, ਪੂਰਾ ਡੱਬਾ ਸੌ ਰੁਪਏ ਦਾ ਪਾਊਡਰ।
ਓਕੇ।
ਤੁਸੀਂ ਸੌ ਰੁਪਏ ਦਾ ਲੈ ਕੇ ਦੋ ਸੌ ਚਾਲੀ ਦਾ ਸੇਲ ਕਰਨਾ।
ਠੀਕ ਆ ਬਾਈ।
ਉਸ ਤੋਂ ਬਾਅਦ ਐਨ ਵੀ ਆ ਗਿਆ, ਐਨ ਵੀ ਸੇਮ ਇੱਕ ਸੌ ਵੀਹ ਰੁਪਏ, ਇੱਕ ਸੌ ਵੀਹ ਦਾ ਪੈਣਾ ਤੇ ਦੋ ਸੌ ਚਾਲੀ ਦਾ ਸੇਲ ਹੋਣਾ।
ਓਕੇ ਬਾਈ। ਓਕੇ ਬਾਈ।
ਠੀਕ ਹੈ। ਇਹ ਕੌਮ ਸਟ੍ਰੇਟਨਰ ਆ ਗਿਆ, ਜਿਹੜਾ ਤੁਹਾਨੂੰ ਪਿਛਲੀ ਵੀਡੀਓ 'ਚ ਵੀ ਦਿਖਾਇਆ ਸੀ, ਦੋ ਸੌ ਸੱਠ ਰੁਪਏ ਪਾਇਆ ਸੀ, ਦੋ ਸੌ ਚਾਲੀ ਰੁਪਏ ਰੇਟ ਆ ਜਾਂਦਾ,
ਹਾਂਜੀ ਬਾਈ। ਵੈਸੇ ਕਿੰਨੇ ਦਾ ਇਹ?
ਬਾਜ਼ਾਰੋਂ ਹਜ਼ਾਰ ਰੁਪਏ ਦਾ ਮਿਲਦਾ।
ਓਕੇ ਬਾਈ।
ਠੀਕ ਹੈ ਜੀ।